ਕੀ ਨਾਮ ਹੈ ਮੈਡਮ?
ਮੇਰਾ ਨਾਮ ਨਿਰਭੈ ਸਿੰਘ, ਕਿਰਤੀ ਕਿਸਾਨ ਯੂਨੀਅਨ ਬਲਾਕ ਲਹਿਰੇ ਤੋਂ ਜੀ।
ਅੱਜ ਲਹਿਰਾ ਪਾਤੜਾਂ ਰੋਡ ਕਰ ਜਾਮ ਕੀਤਾ ਹੈਗਾ ਰਾਏਧਰਾਣਾ ਦੀ ਅਨਾਜ ਮੰਡੀ ਦੇ ਕੋਲੇ, ਮਾਮਲਾ ਕੀ ਹੈ ਪੂਰਾ?
ਮਾਮਲਾ ਇਹ ਹੈ ਕਿ ਪੰਜਾਬ ਦੀਆਂ ਤਕਰੀਬਨ ਸਾਰੀਆਂ ਅਨਾਜ ਮੰਡੀਆਂ ਅੱਸੀ ਤੋਂ ਨੱਬੇ ਪਰਸੈਂਟ ਉਹ ਖਾਲੀ ਹੋ ਚੁੱਕੀਆਂ ਨੇ। ਜਿਹੜੀ ਇਹ ਰਾਏਧਰਾਣਾ ਮੰਡੀ ਹੈ, ਇਹ ਚਾਰ ਤੋਂ ਪੰਜ ਪਿੰਡਾਂ ਦੀ ਜਿਹੜੀ ਜਿਣਸ ਇੱਥੇ ਆਉਂਦੀ ਹੈ, ਝੋਨਾ ਇੱਥੇ ਆਉਂਦਾ ਹੈ, ਕਣਕ ਇੱਥੇ ਆਉਂਦੀ ਹੈ, ਪਰ ਇਹ ਮੰਡੀ ਇੱਕ ਬੇਕਦਰੀ ਦਾ ਪੂਰਾ ਸ਼ਿਕਾਰ ਹੋ ਰਹੀ ਹੈ, ਜਿਹਦੇ ਵਿੱਚ ਪ੍ਰਸ਼ਾਸਨ ਪਹਿਲੇ ਨੰਬਰ ਤੇ ਜ਼ਿੰਮੇਵਾਰ ਹੈ, ਦੂਜੇ ਨੰਬਰ ਤੇ ਜ਼ਿੰਮੇਵਾਰ ਨੇ ਨਾਲ ਆੜਤੀਆ ਵਰਗ ਤੇ ਨਾਲ ਨੇ ਸ਼ੈਲਰ ਵਰਗ ਜੀ। ਸਾਰੀ ਮੰਡੀ ਆਪਾਂ ਸਾਹਮਣੇ ਤੁਸੀਂ ਦੇਖ ਲਓ, ਨੱਬੇ ਪਰਸੈਂਟ ਮਾਲ ਇੱਥੇ ਅਜੇ ਤੱਕ ਭਰਿਆ ਨਹੀਂ, ਚੱਕਿਆ ਨਹੀਂ ਗਿਆ। ਉਹਦੇ ਕਰਕੇ ਅਸੀਂ ਲਗਾਤਾਰ ਪ੍ਰਸ਼ਾਸਨ ਨਾਲ, ਇੰਸਪੈਕਟਰ ਨਾਲ ਤਾਲਮੇਲ ਕਰ ਰਹੇ ਸੀ, ਪਰ ਉਹ ਲਾਰੇ ਲੱਪੇ ਲਾ ਰਹੇ ਸੀ। ਉਸ ਦੇ ਸਿੱਟੇ ਵਜੋਂ ਅੱਜ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਕਿਸਾਨ ਭਰਾਵਾਂ ਨੇ ਇਹ ਰੋਡ ਜਾਮ ਕੀਤਾ ਤਾਂ ਜੋ ਸਾਡੀ ਝੋਨੇ ਦੀ ਭਰਵਾਈ ਹੈ ਜਿਹੜੀ ਉਹ ਸ਼ੁਰੂ ਹੋ ਸਕੇ।
ਕੋਈ ਪ੍ਰਸ਼ਾਸਨ ਵੱਲੋਂ ਆਇਆ ਇੱਥੇ?
ਪ੍ਰਸ਼ਾਸਨ ਵੱਲੋਂ ਪਿਛਲੇ ਕੁਝ ਟਾਈਮ ਤੋਂ ਇਹਨਾਂ ਦੇ ਇੰਸਪੈਕਟਰ ਆਏ ਨੇ, ਪਰ ਪ੍ਰਸ਼ਾਸਨ ਜਿਹੜਾ ਸਿਵਲ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆਇਆ। ਉਹ ਇੰਸਪੈਕਟਰ ਲਗਾਤਾਰ ਮੇਰੇ ਨਾਲ ਫੋਨ ਤੇ ਗੱਲ ਵੀ ਕਰ ਰਹੇ ਨੇ, ਪਰ ਮੈਨੂੰ ਉਹਨਾਂ ਦੀ ਗੱਲ ਅਜੇ ਕੋਈ ਸਿਰੇ ਚੜ੍ਹਦੀ ਨਜ਼ਰ ਨਹੀਂ ਆ ਰਹੀ।
ਕਦੋਂ ਤੱਕ ਰੋਡ ਜਾਮ ਰਹੂਗਾ?
ਇਹ ਸਾਡਾ ਜਿਹੜਾ ਧਰਨਾ ਹੈ ਜੀ, ਇਹ ਅਣਮਿੱਥੇ ਸਮੇਂ ਲਈ ਹੈ। ਸਾਡਾ ਮਸਲਾ ਸਿਰਫ ਇੱਕ ਛੋਟਾ ਜਿਹਾ ਹੈ ਕਿ ਇਹ ਝੋਨੇ ਦੀ ਭਰਾਈ ਸ਼ੁਰੂ ਹੋਵੇ। ਜਦ ਤੱਕ ਇਹ ਮਸਲਾ ਹੱਲ ਨਹੀਂ ਹੁੰਦਾ, ਇਹ ਰੋਡ ਲਗਾਤਾਰ ਜਾਮ ਰਹੂਗਾ ਜੀ।
ਵੀਰ ਸਿੰਘ ਜੀ, ਰਾਏਧਰਾਣਾ ਜੀ।
ਪਿੰਡ ਜਾਮ ਲਾਇਆ ਅੱਜ, ਕੀ ਵਜ੍ਹਾ ਹੈ?
ਹਾਂਜੀ।
ਝੋਨੇ ਦੀ ਖਰੀਦ ਨੂੰ ਲੈ ਕੇ ਕਿਸ ਤਰ੍ਹਾਂ ਦੇ ਹਾਲਾਤ ਨੇ ਮੰਡੀ ਦੇ ਵਿੱਚ?
ਪਹਿਲਾਂ ਤਾਂ ਜੀ ਜਿਹੜਾ ਇਹਨਾਂ ਨੇ ਮੋਇਸਚਰ ਮੀਟਰ ਲਾਇਆ ਜੀ ਲਿਆ ਰੱਖਿਆ ਇੱਥੇ, ਉਹਦੇ ਵਿੱਚ ਇਹਨਾਂ ਨੂੰ ਸਾਨੂੰ ਤਿੰਨ ਚਾਰ ਦਿਨ ਹੋ ਗਏ ਖੱਜਲ ਖਵਾਰ ਉਹ ਚ ਕਰ ਰਹੇ ਨੇ। ਅਸੀਂ ਕਿਹਾ ਵੀ ਤੁਹਾਡੇ 'ਚ ਖਰਾਬੀ ਹੈ, ਇਹ ਮੰਨੇ ਨਹੀਂ। ਅਸੀਂ ਉਹ ਮੋਇਸਚਰ ਮੀਟਰ ਜਿਹੜਾ ਚੈੱਕ ਕਰਿਆ ਜੀ, ਉਹ ਜਿਹੜਾ ਇਹਨਾਂ ਦਾ ਮੀਟਰ ਸੀਗਾ ਜੀ ਉਹ ਚੈੱਕ ਕਰਿਆ, ਉਹਦੇ ਉਹਨੇ ਦੱਸਿਆ ਉੱਨੀ ਪੁਆਇੰਟ ਨੌ ਦੱਸਿਆ ਜੀ ਇੱਕ ਢੇਰੀ 'ਚ।
ਉੱਚੀ ਬੋਲ ਥੋੜ੍ਹਾ ਜਿਹਾ।
ਅਸੀਂ ਉਹੀ ਦਾਣੇ ਦੁਬਾਰੇ ਪਾਏ, ਉਹਨੇ ਅਠਾਰਾਂ ਦੱਸਿਆ ਜੀ। ਫਿਰ ਹੁਣ ਫਿਰ ਇਹਨਾਂ ਨੂੰ ਕਿਹਾ ਵੀ ਜਿਹੜਾ ਸਾਡਾ ਤੁਸੀਂ ਝੋਨਾ ਹੈ ਜੀ ਮੰਡੀ ਦੇ ਵਿੱਚ ਨੱਬੇ ਪਰਸੈਂਟ ਪਿਆ ਜੀ, ਜਿੰਨੀਆਂ ਲਵੇ ਲਵੇ ਮੰਡੀਆਂ ਨੇ ਸਾਰੇ ਪਿੰਡਾਂ ਦੀਆਂ, ਉਹ ਸਾਰੀਆਂ ਮੰਡੀਆਂ ਖਾਲੀ ਹੋ ਰਹੀਆਂ ਨੇ ਜੀ। ਜਿਹੜੀਆਂ ਸਾਡੇ ਪਿੰਡ ਦੀ ਜਿਹੜੀ ਸਭ ਤੋਂ ਵੱਡੀ ਮੰਡੀ ਹੈ, ਅਸੀਂ ਇਹ ਮੰਡੀ ਨੂੰ ਚਲਾਉਣਾ ਚਲਾ ਚਾਹੁੰਦੇ ਹਾਂ। ਇਹ ਸਰਕਾਰ ਇਹ ਚੀਜ਼ ਸਮਝਦੀ ਨਹੀਂ ਹੈਗੀ ਵੀ ਇਹ ਕਿਉਂ ਉਹ ਹੋਵੇ, ਇਹ ਕਿਸਾਨਾਂ ਦਾ ਜਿਹੜਾ ਗਲ ਗੂਠਾ ਦੇ ਰਹੀ ਹੈ ਜੀ।
ਵਜ੍ਹਾ ਕੀ ਲੱਗਦੀ ਹੈ, ਕਿਉਂ ਤੰਗ ਪਰੇਸ਼ਾਨ ਜਾਂ ਕੋਈ ਝੋਨਾ ਗਿੱਲਾ, ਕਾਰਨ ਕੀ ਲੱਗਦਾ, ਕਿਉਂ ਨਹੀਂ ਖਰੀਦ ਹੋ ਰਹੀ?
ਝੋਨਾ ਸੁੱਕਾ ਹੈ ਜੀ। ਜਿਹੜੇ ਜਿੰਨੇ ਸਾਡੇ ਪਿੰਡ 'ਚ ਇੱਥੇ ਕਿਰਾਇਆ ਨਾਲ ਖਿਲਾਰੀ ਜਾ ਰਹੀ ਹੈ, ਕਿਰਾਈਆਂ ਨਾਲ ਕਿਸਾਨ ਹਰ ਦਸ ਪੰਦਰਾਂ ਪੰਦਰਾਂ ਦਿਨ ਹੋ ਗਏ ਕਿਸਾਨ ਨੂੰ ਬੈਠੇ ਨੂੰ, ਉਹਨੇ ਕਣਕ ਵੀ ਬੀਜਣੀ, ਅੱਗੇ ਕਣਕ ਵੀ ਲੇਟ ਹੋ ਰਹੀ ਹੈ ਉਹਦੀ ਵਿਚਾਰੇ ਦੀ, ਡੀਏਪੀ ਨਹੀਂ ਮਿਲ ਰਿਹਾ। ਕਿਸਾਨ ਕਰੂਗਾ ਕੀ? ਜੇ ਹੁਣ ਮੜੀ ਮੋਟੀ ਅੱਗ ਲਾਉਂਦਾ ਹੈ, ਉੱਥੇ ਪੁਲਿਸ ਆ ਜਾਂਦੀ ਹੈ, ਐਸਐਚਓ ਆ, ਡੀਸੀ ਆ ਜਾਂਦੇ ਨੇ, ਤਹਿਸੀਲਦਾਰ ਆ ਜਾਂਦੇ ਨੇ, ਸਾਰੇ ਅਫਸਰ ਜਦੇ ਆ ਜਾਂਦੇ ਨੇ। ਇਹ ਇਹਨਾਂ ਨੂੰ ਝੋਨਾ ਨਹੀਂ ਦੇਖਿਆ ਜੀ ਇੱਕ ਸਾਡਾ ਜਿਹੜਾ ਕਿਸਾਨ ਇੱਥੇ ਬਦੀਨ ਹੋ ਰਿਹਾ। ਇਹ ਹਰੇਕ ਜਗ੍ਹਾ ਕਹਿੰਦੇ ਨੇ ਅਸੀਂ ਕਿਸਾਨ ਦੇ ਨਾਲ ਖੜੇ ਹਾਂ, ਸਾਡੇ ਕਿਸਾਨ ਦੇ ਨਾਲ ਕਿੱਥੇ ਖੜ ਗਈ ਇਹ? ਡੀਏਪੀ ਸਾਨੂੰ ਦੋ ਦੋ ਹਜ਼ਾਰ ਦਾ ਗੱਟਾ ਪਿਆ, ਉਹ ਸਰਕਾਰ ਇਹਨਾਂ ਨੂੰ ਸਮਝਿਆ ਨਹੀਂ ਹੈਗੇ, ਸਰਕਾਰ ਨੂੰ ਉਹਦੀ ਸਮਝ ਨਹੀਂ ਪਈ ਕਿ ਵੀ ਕਿਸਾਨ ਲੁੱਟ ਹੋ ਰਹੀ ਹੈ ਸਾਰੇ ਪਾਸੇ, ਜਿੰਨੀ ਹੋ ਰਹੀ ਹੈ ਜੀ ਕਿਸਾਨ ਦੀ ਲੁੱਟ ਹੋ ਰਹੀ ਹੈ।
ਮੁੱਖ ਮੰਤਰੀ ਸਾਹਿਬ ਜਿਮਨੀ ਚੋਣਾਂ 'ਚ ਪ੍ਰਚਾਰ ਕਰਦੇ ਆ, ਉੱਥੇ ਭਾਸ਼ਣ ਦਿੰਦੇ ਆ, ਕਹਿੰਦੇ ਵੀ ਝੋਨੇ ਦੀ ਟਰਾਲੀ ਟਰਾਲੀ ਦਾ ਡਾਲਾ ਖੁੱਲ੍ਹਦਾ, ਝੋਨਾ ਤੁਲ ਜਾਂਦਾ, ਖਾਤੇ 'ਚ ਪੈਸੇ ਆ ਜਾਂਦੇ ਨੇ।
ਸਾਡੇ ਜੀ ਪੰਦਰਾਂ ਪੰਦਰਾਂ ਦਿਨ ਹੋ ਗਏ, ਸਾਨੂੰ ਇੱਥੇ ਧਰਨਾ ਲਾਉਣ ਦੀ ਕੀ ਲੋੜ ਸੀ? ਜੇ ਸਾਡਾ ਅਸੀਂ ਦੋ ਦਿਨ ਕਹਿੰਦੇ, ਤਿੰਨ ਦਿਨ ਕਹਿੰਦੇ ਅਸੀਂ, ਸਾਨੂੰ ਪੰਦਰਾਂ ਪੰਦਰਾਂ ਦਿਨ ਹੋ ਗਏ ਜੀ ਇੱਥੇ ਝੋਨਾ ਡਿੱਗੇ ਨੂੰ, ਤੇ ਸਾਡਾ ਤਾਂ ਪੰਦਰਾਂ ਪੰਦਰਾਂ ਦਿਨਾਂ ਦਾ ਨਹੀਂ ਜੁਖ ਰਿਹਾ।
ਪ੍ਰਸ਼ਾਸਨ
ਇੰਸਪੈਕਟਰ ਸਾਢੇ ਪੰਜ ਵਜੇ ਕੋਈ ਬੋਲੀ ਦਾ ਟਾਈਮ ਹੁੰਦਾ ਜੀ, ਸਾਢੇ ਪੰਜ ਵਜੇ ਆਉਂਦਾ ਇੱਥੇ ਬੋਲੀ ਲਾਣ, ਸਾਢੇ ਪੰਜ ਨਹੀਂ ਆਉਂਦਾ ਜੀ।
ਇੰਸਪੈਕਟਰ ਰੋਜ਼ ਆਉਂਦਾ?
ਕੱਲ ਆਏ ਸੀ ਜਾਂ ਅੱਜ ਆਏ? ਨਹੀਂ, ਕੱਲ ਤਾਂ ਆਏ ਨਹੀਂ ਸਰ, ਅੱਜ ਆਏ।
ਅੱਛਾ,
ਅੱਜ ਵੀ ਇਹ ਤਾਂ ਇਹ ਧਰਨੇ ਕਰਕੇ ਆ ਗਏ ਜੀ।
ਕਿੰਨੇ ਦਿਨਾਂ ਬਾਅਦ ਆਇਆ ਸੀ?
ਅੱਜ ਮੇਰੇ ਹਿਸਾਬ ਚ ਉਹ ਚਾਰ ਪੰਜ ਦਿਨਾਂ ਮਗਰੋਂ ਆਏ ਜੀ। ਇੱਥੇ ਮੁੰਡੇ ਭੇਜ ਦਿੰਦਾ ਸੀ, ਉਹ ਲਾ ਕੇ ਨਹੀਂ ਜਾਂਦੇ ਸੀ। ਕੱਲ ਇੱਕ ਢੇਰੀ ਲਾਈ ਹੈ ਜੀ, ਨੱਬੇ ਪਰਸੈਂਟ ਝੋਨਾ ਪਿਆ, ਇੱਕ ਢੇਰੀ ਲਾਈ, ਕਿਸਾਨਾਂ ਨੇ ਮਨਾ ਕਰਤਾ ਵੀ ਇੱਕ ਢੇਰੀ ਨਾਲ ਅਸੀਂ ਕੀ ਕਰਾਂਗੇ। ਹੁਣ ਇੱਥੇ ਕੋਈ ਚਾਰ ਪੰਜ ਸੌ ਢੇਰੀ ਪਈ ਹੈ, ਇਹ ਤਾਂ ਸਾਡੀਆਂ ਦੋ ਢੇਰੀਆਂ ਲੱਗਣਗੀਆਂ, ਅਸੀਂ ਦੋ ਮਹੀਨੇ ਬੈਠੇ ਰਹਾਂਗੇ ਜੀ ਇੱਥੇ।
ਕਦੋਂ ਤੱਕ ਜਾਰੀ ਰਹੂ ਧਰਨਾ?
ਜਾਰੀ ਹੈ ਜੀ ਸਾਡਾ ਧਰਨਾ, ਅਸੀਂ ਨਹੀਂ ਚੱਕਦੇ ਜੀ ਹੈਗੇ ਜਦ ਤੱਕ ਸਾਡਾ ਕੋਈ ਹੱਲ ਨਹੀਂ ਕਰਕੇ ਜਾਂਦਾ।
ਕੀ ਨਾਮ ਹੈਗਾ?
ਦਵਿੰਦਰ ਸਿੰਘ ਜੀ।
ਝੋਨਾ ਲੈ ਕੇ ਆਏ ਮੰਡੀ ਦੇ ਵਿੱਚ, ਕਿੰਨੇ ਦਿਨ ਹੋ ਗਏ ਬੈਠੇ ਨੂੰ?
ਹਾਂਜੀ, ਮੈਨੂੰ ਕਰੀਬ ਦਸ ਤੋਂ ਬਾਰਾਂ ਦਿਨ ਹੋ ਗਏ ਜੀ, ਨਹੀਂ ਵਿਕਿਆ ਜੀ।
ਅੱਛਾ, ਵਿਕਿਆ ਨਹੀਂ, ਵਜ੍ਹਾ?
ਇਹ ਸਤਾਰਾਂ ਮੋਚਰ ਭਰ ਰਹੇ ਨੇ ਜੀ। ਹੁਣ ਜਿਹੜੀ ਤਰੇਲ ਆ ਉਹ ਪੈਣੀ ਸ਼ੁਰੂ ਹੋ ਚੁੱਕੀ ਹੈ ਜੀ। ਜਿਹੜਾ ਦਿਨੋਂ ਦਿਨ ਮੋਚਰ ਹੈ ਉਹ ਵੱਧਦਾ ਜਾ ਰਿਹਾ ਹੈਗਾ ਜੀ। ਉਹਦੇ ਕਰਕੇ ਇਹ ਸਾਡੇ ਝੋਨੇ ਦੀ ਖਰੀਦ ਨਹੀਂ ਕਰ ਰਹੇ ਜੀ।
ਇੰਸਪੈਕਟਰ ਆਉਂਦੇ ਬੋਲੀ ਲਾਉਣ?
ਕੋਈ ਇੰਸਪੈਕਟਰ ਨਹੀਂ ਆਉਂਦਾ ਜੀ। ਇਹ ਤਿੰਨ ਦਿਨਾਂ ਚੋਂ ਇੱਕ ਦਿਨ ਆਉਂਦੇ ਨੇ ਜੀ, ਉਹ ਤੋਂ ਬਾਅਦ ਇਹ ਲੜਕੇ ਭੇਜਦੇ ਨੇ। ਜਿਹੜੇ ਲੜਕੇ ਨੇ ਜਿਹੜਾ ਉਹ ਮੋਚਰ ਮੀਟਰ ਲੈ ਕੇ ਆਉਂਦੇ ਨੇ, ਉਹ ਪੀ ਏ ਯੂ ਲੁਧਿਆਣਾ ਵੱਲੋਂ ਕੋਈ ਟੈਸਟਡ ਨਹੀਂ ਹੈਗਾ, ਉਹਤੇ ਕੋਈ ਸਟੈਂਪ ਨਹੀਂ ਲੱਗੀ ਹੋਈ। ਉਹ ਮੋ- ਉਹ ਮੋਚਰ ਮੀਟਰ ਵੀ ਸਾਡੇ ਕੋਲ ਐਟ ਟਾਈਮ ਪਿਆ ਹੈਗਾ, ਜਿਹੜਾ ਇਹ ਜਿਹੜਾ ਕਿ ਅਸੀਂ ਇਹਨਾਂ ਤੋਂ ਕੱਲ੍ਹ ਲਿਆ ਹੈਗਾ ਜੀ।
ਅੱਛਾ ਅੱਛਾ, ਫਿਰ ਗੱਲ ਕੀਤੀ ਹੈ ਇਸ ਮੀਟਰ ਦੇ ਬਾਰੇ ਅਧਿਕਾਰੀ ਨਾਲ?
ਹਾਂਜੀ, ਇਸ ਸੰਬੰਧੀ ਗੱਲ ਜਦੋਂ ਅਸੀਂ ਕੀਤੀ ਜੀ, ਕਹਿੰਦੇ ਜੀ ਇਹ ਤਾਂ ਮਾਰਕੀਟ ਕਮੇਟੀ ਦਾ ਮੀਟਰ ਹੈ ਜੀ। ਜਦ ਕਿ ਜਿਹੜਾ ਮਾਰਕੀਟ ਕਮੇਟੀ ਦੇ ਮੀਟਰ ਨੇ ਉਹਨਾਂ ਦੇ ਬਕਾਇਦਾ ਲਿਖਿਆ ਹੁੰਦਾ ਕਿ ਜਿਹੜਾ ਟੈਸਟਡ ਹੈਗਾ ਇਹ ਪੀ ਏ ਯੂ ਲੁਧਿਆਣਾ ਵੱਲੋਂ ਟੈਸਟਡ ਹੈ ਜੀ। ਇਹ ਜਿਹੜੇ ਕਿਸਾਨ ਨੇ ਜ਼ਿਆਦਾਤਰ ਇੱਥੇ ਅਨਪੜ੍ਹ ਹੁੰਦੇ ਨੇ ਜੀ, ਇਹ ਕਿਸਾਨਾਂ ਦੇ ਨਾਲ ਖੇਡਦੇ ਨੇ ਜੀ। ਜਿਹੜਾ ਉਹ ਮ- ਉਹ ਮੀਟਰ ਨੇ ਜੀ, ਉਹ ਜਿਹੜੀ ਕੋਈ ਸਤਾਰਾਂ ਮੋਚਰ ਦੀ ਢੇਰੀ ਹੈ ਜੀ, ਉਹਨੂੰ ਵੀ ਵੀਹ ਵੀਹ ਦੱਸਦੇ ਨੇ। ਰੀਅਲਟੀ ਦੇ ਵਿੱਚ ਗਰਾਊਂਡ ਦੇ ਜੇ ਆਪਾਂ ਰੀਅਲਟੀ ਦੀ ਗੱਲ ਕਰੀਏ ਤਾਂ ਤੇਰਾਂ ਤੇਰਾਂ ਚੌਦਾਂ ਚੌਦਾਂ ਮੋਚਰ ਹੀ ਝੋਨੇ ਦੀ ਖਰੀਦ ਹੋ ਰਹੀ ਹੈ, ਨਾ ਕਿ ਸਤਾਰਾਂ ਮੋਚਰ।
ਮੁੱਖ ਮੰਤਰੀ ਸਾਹਿਬ ਜਦੋਂ ਸੱਤਾ ਚ ਆਉਣ ਤੋਂ ਪਹਿਲਾਂ ਕਹਿੰਦੇ ਸੀ ਕਿਸਾਨ ਮੰਡੀਆਂ 'ਚ ਰੋਲ ਨਹੀਂ ਦੇਵਾਂਗੇ ਅਸੀਂ, ਪਰ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਹੜਾ ਕਿਸਾਨ ਦਾ ਮੰਡੀਆਂ ਦੇ ਵਿੱਚ ਬਹੁਤ ਬਹੁਤ ਬੁਰਾ ਹਾਲ ਹੈ, ਕਿਵੇਂ ਦੇਖਦੇ ਹੋ?
ਹਰ ਦੇਖੋ ਜੀ, ਜੇ ਆਪਾਂ ਗੱਲਾਂ ਦਾ ਕੜਾਹ ਬਣਾਉਣਾ ਹੋਵੇ ਆਪਾਂ ਤੇ ਬਣਾ ਸਕਦੇ। ਹੁਣ ਮੈਂ ਕਹਿ ਸਕਦਾ ਕਿ ਪੂਰੇ ਪੰਜਾਬ ਦੀ ਜਿਹੜੀ ਝੋਨਾ ਜੀ ਉਹ ਮੈਂ ਖਰੀਦ ਰਿਹਾ ਜੀ, ਉਹਦਾ ਝੂਠ ਹੈ ਨਾ ਜੀ।
ਗੱਲ ਜਿਹੜਾ ਬੋਲਣ ਦੇ ਵਿੱਚ ਹੈ ਜੀ, ਉਹਦਾ ਫਰਕ ਬਹੁਤ ਹੁੰਦਾ ਹੈਗਾ, ਪਰ ਜਿਹੜਾ ਮੰਡੀਆਂ ਜਾ ਕੇ ਤੁਸੀਂ ਆਪ ਹੀ ਹਾਲਾਤ ਦੇਖ ਲਓ ਜੀ, ਨੱਬੇ ਪਰਸੈਂਟ ਜੀਰੀ ਪਈ ਹੈ ਜੀ ਇੱਥੇ। ਜੇ ਖਰੀਦ ਹੁੰਦੀ ਹੁੰਦੀ ਫਿਰ ਅਸੀਂ ਇੱਥੇ ਕਾਹਨੂੰ ਸੜਕਾਂ ਜਾਮ ਕਰਦੇ ਜੀ।
ਜੇ ਮੁੱਖ ਮੰਤਰੀ ਦੇ ਜ਼ਿਲ੍ਹੇ 'ਚ ਇਹ ਹਾਲ ਹੈ ਤਾਂ ਬਾਕੀ ਕੀ ਹਾਲ ਹੋਊਗਾ?
ਬਾਕੀਆਂ ਦਾ ਜੀ ਦੇਖੋ, ਅਸੀਂ ਤਾਂ ਇੱਥੇ ਆਪਣੇ SANGRUR ਜ਼ਿਲ੍ਹੇ 'ਚ ਆਈ, ਸਾਨੂੰ ਤਾਂ SANGRUR ਜ਼ਿਲ੍ਹੇ ਦਾ ਸਾਨੂੰ ਪਤਾ ਹੈਗਾ, ਇਕੱਲੇ ਇਕੱਲੇ ਪਿੰਡ ਦੇ ਵਿੱਚ ਬੁਰਾ ਹਾਲ ਹੈ ਜੀ। ਬਾਕੀਆਂ ਦਾ ਅਸੀਂ ਕੁਛ ਨਹੀਂ ਕਹਿ ਸਕਦੇ, ਕਿਉਂਕਿ ਜਿਹੜੇ ਮੁੱਖ ਮੰਤਰੀ ਨੇ ਉਹਦਾ ਆਪ ਜੀ ਵਿਚਾਰੇ ਵੋਟਾਂ ਦੇ ਵਿੱਚ ਵਿਅਸਤ ਨੇ, ਉਹਨੂੰ ਵੋਟਾਂ ਚਾਹੀਦੀਆਂ ਨੇ, ਉਹਨੂੰ ਕਿਸਾਨਾਂ ਕਸੂਨਾਂ ਨਾਲ ਕੋਈ ਪਿਆਰ ਨਹੀਂ ਹੈਗਾ ਜੀ।
ਕਦੋਂ ਤੱਕ ਜਾਰੀ ਰਹੂਗਾ ਧਰਨਾ?
ਇਹ ਜਦੋਂ ਤੱਕ ਜੀ ਸਾਡੀ ਖਰੀਦ ਇਹ ਸ਼ੁਰੂ ਨਹੀਂ ਕਰਦੇ ਹੈਗੇ ਉਰੇ, ਜਦੋਂ ਤੱਕ ਸਾਨੂੰ ਸਾਡਾ ਝੋਨਾ ਤੋਲ ਕੇ ਘਰੇ ਨਹੀਂ ਭੇਜੋ ਤੱਕ ਰਹੂ, ਚਾਹੇ ਮਹੀਨਾ ਚੱਲੇ, ਚਾਹੇ ਪੰਦਰਾਂ ਦਿਨ ਚੱਲੇ, ਚਾਹੇ ਸਾਨੂੰ ਸਾਲ ਬੈਠਣਾ ਪੈ ਜਾਏ ਜੀ, ਅਸੀਂ ਤਾਂ ਇੱਥੇ ਹੀ ਬੈਠਾਂਗੇ ਜੀ।